ਕੋਈ ਨਹੀਂ ਪੁੱਛਦਾ, ਫੋਟੋ ਖਚੋਂ ਤੱਕ ਸੀਮਤ ਹੁੰਦੇ ਨੇ ਲੀਡਰ ਦੇ ਪ੍ਰਸ਼ਾਸਨ ਅਧਿਕਾਰੀ। ਫਿਲੌਰ :ਹੜ ਪੀੜਤ ਇਲਾਕਿਆਂ ਦੇ ਵਿੱਚ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਨੰਗਲ ਰੋਡ ਆਲੋਵਾਲ ਦੇ ਸਵ: ਮਾਤਾ ਪ੍ਰਕਾਸ਼ ਕੌਰ ਸੰਧੂ ਦੇ ਪ੍ਰੇਰਨਾ ਸਦਕਾ, ਸੰਤ ਬਾਬਾ ਜਰਨੈਲ ਸਿੰਘ ਦੀ ਰਹਿਨੁਮਾਈ ਹੇਠ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਜੀ ਆਲੋਵਾਲ, ਭੋਲੇਵਾਲ, ਨਵਾਂ ਖਹਿਰਾ ਤੇ ਹੋਰ ਪਿੰਡਾਂ ਦੇ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਘਰ ਘਰ ਤੇ ਕੈਂਪਾਂ ਦੇ ਵਿੱਚ ਲੰਗਰ ਛਕਾ ਰਹੇ ਹਨ। ਇਸ ਮੌਕੇ ਬਾਬਾ ਸੁਖਵਿੰਦਰ ਸਿੰਘ ਜੀ ਆਪ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਲਾਕੇ ਦੇ ਵਿੱਚ ਕੋਈ ਵੀ ਪ੍ਰਸ਼ਾਸਨ ਸੰਬੰਧਿਤ ਅਧਿਕਾਰੀ ਸਾਰ ਨਹੀਂ ਲੈ ਰਿਹਾ। ਇਸ ਮੌਕੇ ਗੁਰਚਰਨ ਸਿੰਘ ਸਾਬਕਾ ਸਰਪੰਚ ਆਲੋਵਾਲ, ਕੁਲਦੀਪ ਸਿੰਘ ਸਰਪੰਚ ਆਲੋਵਾਲ, ਸੁੱਖਾ ਚੌਂਕੀਦਾਰ, ਗੁਰਮੇਲ ਸਿੰਘ, ਭਾਈ ਦਾਰਾ ਸਿੰਘ, ਬਲਵਿੰਦਰ ਸਿੰਘ ਸਾਬੀ ਤੇ ਕਿਸਾਨ ਮਜ਼ਦੂਰ ਹੜ੍ਹ ਪੀੜਤ ਪਰਿਵਾਰਾਂ ਦੇ ਮੈਂਬਰ ਹਾਜ਼ਰ ਸਨ। Doaba news 24 shan ਚੈਨਲ ਲਈ ਅਜੇ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਜਿੱਥੇ ਤੱਕ ਵੀ ਦੇਸ਼ ਵਿਦੇਸ਼ ਸਾਰੇ ਵੀਰ ਭੈਣ ਭਰਾ ਬੈਠੇ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਤੁਸੀਂ ਖੜੇ ਆ, ਸਾਰਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ, ਨਜ਼ਦੀਕ ਆਲੋਵਾਲ ਤੇ ਭੋਲੇਵਾਲ। ਜਾਂ ਤੁਸੀਂ ਦੇਖਦੇ ਆ ਵੀ ਜਿਹੜਾ ਪਾਣੀ ਛੱਡਿਆ ਗਿਆ ਦਰਿਆ ਦੇ ਵਿੱਚ, ਉਹਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਸੀ, ਉਹ ਸਾਰੀਆਂ ਡੁੱਬ ਗਈਆਂ। ਤਕਰੀਬਨ ਜਿਹੜੀ ਫਸਲ 20 ਕੁ ਦਿਨਾਂ ਤੱਕ ਇਹ ਸਾਰੀ ਨਿਸਰਨ ਵਾਲੀ ਸੀ, ਕੁਝ ਨਿਸਰ ਵੀ ਚੁੱਕੀ ਹੈ। ਤੇ ਇਸ ਵੇਲੇ ਬਹੁਤ ਵੱਡਾ ਜਿਹੜਾ ਸਮੁੱਚੇ ਇਲਾਕੇ ਦਾ, ਜਿਹਦੇ ਵਿੱਚ ਕਿਸਾਨਾਂ ਦਾ ਵੀ, ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਤੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਜੇ ਕੁਦਰਤੀ ਆਫਤਾਂ ਦੇ ਨਾਲ ਇਹ ਨੁਕਸਾਨ ਹੋਇਆ, ਇਹਦੇ ਵਾਸਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਹੁਣ ਵੱਡਾ ਖਰਾਬਾ ਦੇਖੋ, ਇਸ ਵੇਲੇ ਘੱਟ ਤੋਂ ਘੱਟ ਵੀ 50-55 ਹਜ਼ਾਰ ਦਾ ਇੱਕ ਕਿੱਲਾ ਝੋਨੇ ਦਾ ਸੀ, ਤੇ ਜਿਹੜਾ ਇਸ ਵੇਲੇ ਤਕਰੀਬਨ ਗੁਰਦੁਆਰਾ ਸਾਹਿਬ ਦਾ ਜੇ ਤੁਸੀਂ ਦੇਖੋਗੇ ਤਾਂ ਤਕਰੀਬਨ 150 ਖੇਤ ਦੇ ਕਰੀਬ ਝੋਨਾ ਡੁੱਬਾ, ਤੇ ਬਾਕੀ ਇਲਾਕੇ ਦਾ ਸਾਡੇ ਜਿਹੜੇ ਕਿਸਾਨ, ਛੋਟੇ ਛੋਟੇ ਕਿਸਾਨ ਹੈ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੈ। ਤੇ ਅਸੀਂ ਦੇਖਦੇ ਹਾਂ ਸਰਕਾਰ ਦੇ ਬੰਦੇ ਆਉਂਦੇ ਆ, ਗੇੜਾ ਦੇ ਕੇ ਚਲੇ ਜਾਂਦੇ ਆ, ਤੇ ਅਸੀਂ ਉਹਨਾਂ ਨੂੰ ਬੇਨਤੀ ਇਹ ਕਰਦੇ ਹਾਂ ਕਿ ਭਾਈ ਇਸ ਵੇਲੇ ਜਿਹੜੇ ਲੋਕ ਇਸ ਮਾਰ ਵਿੱਚ ਬੈਠੇ ਆ, ਉਹਨਾਂ ਨੂੰ ਇੱਕ ਤੇ ਸਰਕਾਰੀ ਸਹੂਲਤਾਂ ਜਿਹੜੀਆਂ ਤਰਪਾਲਾਂ ਵਧੀਆ ਭੇਜੀਆਂ ਜਾਣ, ਉਹਨਾਂ ਨੂੰ ਹੋਰ ਵੀ ਇੱਥੇ ਰਾਸ਼ਨ ਵੀ ਜਿਹੜੇ ਲੋਕ ਬੇਘਰੇ ਹੋ ਕੇ ਬਹਿ ਗਏ ਉਹਨਾਂ ਨੂੰ ਚਾਹੀਦਾ। ਪਰ ਅਸੀਂ ਗੁਰਦੁਆਰਾ ਸਾਹਿਬ ਵੱਲੋਂ ਵੀ ਜਿਹੜੀ ਲੰਗਰ ਦਾ ਅਰੇਂਜਮੈਂਟ ਕੀਤਾ, ਥੋੜ੍ਹੇ ਚਿਰ ਵਿੱਚ ਸਿੰਘਾਂ ਨੇ ਲੰਗਰ ਲੈ ਕੇ ਇੱਥੇ ਪਹੁੰਚ ਜਾਣਾ, ਤੇ ਨਾਲ ਨਾਲ ਜਿੰਨਾ ਕੁ ਸਾਡੇ ਕੋਲ ਹੈ ਪਸ਼ੂਆਂ ਵਾਸਤੇ ਵੀ ਅਸੀਂ ਤੂੜੀ ਦਾ ਪ੍ਰਬੰਧ ਕਰ ਰਹੇ ਹਾਂ, ਨਾਲ ਨਾਲ ਹਰਾ ਚਾਰਾ ਵੀ ਜਿੰਨਾ ਕੁ ਸਾਡੇ ਕੋਲ ਹੁੰਦਾ ਅਸੀਂ ਵੀ ਕਰ ਰਹੇ ਹਾਂ। ਤੇ ਸਰਕਾਰ ਨੂੰ ਬੇਨਤੀ ਕਰਦੇ, ਸਰਕਾਰ ਵੀ ਜਿਹੜੇ ਆ ਪ੍ਰਬੰਧ, ਪੁਖਤਾ ਪ੍ਰਬੰਧ ਕਰੇ, ਤਾਂ ਜੋ ਜਿਹੜੇ ਇਸ ਵੇਲੇ ਇਹ ਜਿਹੜੇ ਲੋਕ ਇਸ ਕੁਦਰਤੀ ਆਫਤ ਦੇ ਵਿੱਚ ਬੈਠੇ ਆ ਤੇ ਉਹਨਾਂ ਨੂੰ ਸਹੂਲਤ ਮਿਲ ਸਕੇ, ਤੇ ਉਹ ਵੀ ਕੁਛ ਅਹਿਸਾਸ ਮਹਿਸੂਸ ਕਰਨ ਵੀ ਜਿਹੜੀ ਸਰਕਾਰ ਨੂੰ ਅਸੀਂ ਚੁਣ ਕੇ ਅੱਗੇ ਤੋਰਿਆ ਸੀ, ਉਹਨਾਂ ਨੇ ਸਾਡੇ ਵਾਸਤੇ ਬਹੁਤ ਕੁਛ ਕੀਤਾ। ਪਰ ਜਦੋਂ ਕੋਈ ਸਰਕਾਰੀ ਨੁਮਾਇੰਦਾ ਟਾਈਮ ਨਾਲ ਨਹੀਂ ਪਹੁੰਚਦਾ, ਉਸ ਵੇਲੇ ਮਨ ਨੂੰ ਬੜਾ ਦੁੱਖ ਲੱਗਦਾ ਕਿ ਅੱਜ ਅਸੀਂ ਇਸ ਸੰਕਟ ਵਿੱਚ ਘਿਰੇ ਹੋਏ ਹਾਂ ਤੇ ਸਾਡੀ ਕੋਈ ਵੀ ਖਬਰ ਨਹੀਂ ਲੈ ਰਿਹਾ।
ਬਾਬਾ, ਜਿੱਦਾਂ ਆਪਾਂ ਦੇਖਦੇ ਹਾਂ ਵੀ ਜਿਹੜੇ ਲੋਕ ਫਸੇ ਪਏ ਆ, ਨਾ ਤਾਂ ਉਹਨਾਂ ਸਰਕਾਰ ਵੱਲੋਂ ਇੱਥੇ ਕੋਈ ਕੈਂਪ ਬਣਾਇਆ ਗਿਆ ਵੀ ਕਿਤੇ ਰਿਹਾਇਸ਼ ਕਰ ਲੈਣ ਆਪਣੇ, ਕੋਈ ਬੰਦਾ ਟਰਾਲੀ ਦੇ ਵਿੱਚ ਵੜਿਆ, ਕੋਈ ਆਪਣੀ ਤਰਪਾਲ ਜਿਹੜੀ ਕੋਈ ਮਾੜੀ ਮੋਟੀ ਰੱਖ ਕੇ ਵੜਿਆ। ਕੀ ਸਰਕਾਰ ਨੂੰ ਕੈਂਪ ਬਣਾਉਣੇ ਚਾਹੀਦੇ?
ਦੇਖੋ ਜੀ, ਸਰਕਾਰ ਨੂੰ ਜਿੱਥੇ ਕੁਦਰਤੀ ਆਫਤਾਂ ਆਉਂਦੀਆਂ, ਦਰਿਆਵਾਂ ਦੇ ਕੰਢਿਆਂ ਤੇ ਜਿਹੜੇ ਲੋਕ ਬੈਠੇ ਆ, ਉਹਨਾਂ ਲਈ ਚਾਹੀਦਾ ਜ਼ਰੂਰ ਵੀ ਭਾਵੇਂ ਪੰਜ ਸੱਤ ਪਿੰਡਾਂ ਦੇ ਵਿੱਚ ਇਕੱਠਾ ਰਲ ਕੇ ਕੋਈ ਨਾ ਕੋਈ ਯੂਨਿਟ ਬਣਾਇਆ ਜਾਵੇ। ਜਦੋਂ ਕੋਈ ਇਦਾਂ ਦੀ ਕੁਦਰਤੀ ਆਫਤ ਆਉਂਦੀ, ਉਹ ਬੰਦੇ ਜਾ ਕੇ ਉੱਥੇ ਆਪਣਾ ਰੈਣ ਬਸੇਰਾ ਕਰ ਸਕਣ 5-10 ਦਿਨ, ਜਿੰਨਾ ਵੀ ਸਮਾਂ ਮਾੜਾ ਆਉਂਦਾ। ਪਰ ਸਰਕਾਰ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ। 23 ਵਿੱਚ ਫਲੱਡ ਆਇਆ ਸੀ, ਸਰਕਾਰ ਨੇ ਕਿਹਾ ਅਸੀਂ ਆਹ ਕੁਛ ਕਰਕੇ ਜਾਵਾਂਗੇ, ਇਦਾਂ ਦਿਆਂਗੇ, ਪਰ ਦਿੱਤਾ ਦੁੱਤਾ ਕੁਝ ਨਹੀਂ। ਉਹ ਗੱਲਾਂ ਉੱਥੇ ਦੀਆਂ ਉੱਥੇ ਖੜੀਆਂ। ਇਹ ਸਾਡੇ ਆਲੋਵਾਲ ਤੋਂ ਸਰਪੰਚ ਸਾਹਿਬ ਹੈ, ਇਹਨਾਂ ਨੂੰ ਵੀ ਪਤਾ, ਇਹਨਾਂ ਨਾਲ ਹੀ ਵਾਅਦੇ ਕਰਕੇ ਗਿਆ ਜੀ ਅਸੀਂ ਆਹ ਸਮਾਨ ਭੇਜਾਂਗੇ, ਇਦਾਂ ਕਰਾਂਗੇ, ਪਰ ਇੱਕ ਦਿਨ ਤੋਂ ਬਾਅਦ, ਖਬਰ ਲੈਣ ਤੋਂ ਬਾਅਦ ਕੋਈ ਮੁੜ ਕੇ ਇੱਥੇ ਪ੍ਰਸ਼ਾਸਨ ਦਾ ਬੰਦਾ ਵਾਪਸ ਮੁੜਿਆ ਨਹੀਂ। ਤੇ ਜੇ ਕੋਈ ਗੱਡੀਆਂ 'ਚ ਆਏ, ਗੇੜਾ ਮਾਰ ਕੇ ਫੋਟੋ ਖਿਚਾ ਕੇ ਵਾਪਸ ਮੁੜ ਗਿਆ, ਪਰ ਕਿਸੇ ਨੂੰ ਵੀ ਕੋਈ ਸਹੂਲਤ ਨਹੀਂ ਮਿਲੀ।
ਤੁਹਾਨੂੰ ਹੁਣ ਲੱਗਦਾ ਵੀ ਕੋਈ ਦੇਣਗੇ?
ਦੇਖੋ ਜੀ, ਸਰਕਾਰ ਤਾਂ ਪਿਛਲੀ ਸਰਕਾਰ ਵਾਲੀ ਅਜੇ ਵੀ ਉਹੀ ਬੈਠੀ ਹੈ, ਤੇ ਹੁਣ ਜੋ ਪਿੱਛੇ ਨਹੀਂ ਦਿੱਤਾ, ਤੇ ਹੁਣ ਅਸੀਂ ਆਸ ਕਰਦੇ ਹਾਂ ਵੀ ਜੇ ਤੁਸੀਂ ਹੁਣ ਵੀ ਵੋਟ ਪਾਵੋਗੇ ਤੇ ਹੋ ਸਕਦਾ ਵੀ ਤੁਹਾਡਾ ਅਕਸ ਵਧੀਆ ਹੋ ਜਾਵੇ, ਨਹੀਂ ਤੇ ਜੋ ਹੁਣ ਹੋ ਰਿਹਾ ਤੁਸੀਂ ਦੇਖ ਰਹੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਕਰ ਰਹੀ ਹੈ, ਹੈ ਤਾਂ ਕੁਦਰਤੀ ਆਫਤਾਂ ਨਾਲ ਹੋ ਰਿਹਾ। ਬਾਰਿਸ਼ ਵੀ ਜਿਹੜੀ ਆ ਸਰਕਾਰ ਦੇ ਵੱਸ ਨਹੀਂ, ਪਾਣੀ ਛੱਡਣਾ ਸਰਕਾਰ ਦੇ ਵੱਸ ਸੀ, ਉਹ ਜਦੋਂ ਬੇਬਸ ਉਹਨੇ ਛੱਡਿਆ, ਪਰ ਜੇ ਛੱਡ ਵੀ ਦਿੱਤਾ ਤੇ ਇਹ ਪਾਣੀ ਨੂੰ ਸੰਭਾਲੋ ਤੇ ਜਿਹੜੇ ਵਿੱਚ ਬੰਦੇ ਬੈਠੇ ਆ ਉਹਨਾਂ ਦੇ ਬਚਾਅ ਕਾਰਜਾਂ ਲਈ ਕੋਈ, ਦੇਖੋ ਇੱਥੇ ਕੋਈ ਡੁੱਬ ਜਾਵੇ, ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਲੋੜੀਂਦੀਆਂ ਹੋਰ ਕੋਈ ਮੁੱਢਲੀ ਡਾਕਟਰੀ ਦਾ ਪ੍ਰਬੰਧ ਨਹੀਂ। ਤੁਹਾਨੂੰ ਪਤਾ ਜਦੋਂ ਪਾਣੀ ਉਤਰਦਾ ਇਹਦੇ ਨਾਲ ਬਦਬੂ ਫੈਲਦੀ ਹੈ, ਬਿਮਾਰੀਆਂ ਫੈਲਦੀਆਂ, ਕੋਈ ਅਰੇਂਜਮੈਂਟ ਨਹੀਂ ਹੈਗਾ। ਪਾਣੀ ਦਾ ਸਾਨੂੰ ਕਹੀ ਜਾਂਦੇ 4 ਦਿਨ ਤੋਂ ਛੱਡ ਰਹੇ, ਛੱਡ ਰਹੇ ਆ। ਅਸੀਂ ਆਪਣੇ ਪ੍ਰਬੰਧ ਕਰ ਲਏ, ਬਾਹਰ ਨਿਕਲਣ ਦੇ ਅਰੇਂਜਮੈਂਟ ਕਰ ਲਏ, ਪਰ ਸਰਕਾਰ ਦਾ ਕੋਈ ਬੰਦਾ ਨਹੀਂ ਇੱਥੇ ਆ ਕੇ ਬੋਲਿਆ।
ਨਾਗੀ ਸਾਹਿਬ, ਇੱਕ ਗੱਲ ਅਸੀਂ ਕਹਿਣੀ ਚਾਹੁੰਦੇ ਆ। ਪਰਸੋਂ ਐਸਡੀਐਮ ਸਾਹਿਬ ਆਈ ਸੀ, ਪੂਨਮ ਜੀ, ਪੱਛਮੀ ਲੁਧਿਆਣਾ, ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਵੀ ਪਿਛਲੀਆਂ ਸਰਕਾਰਾਂ ਸਾਡੇ ਸਕੂਲਾਂ ਦੇ ਵਿੱਚ ਇੱਕ ਕੈਂਪ ਦੇ ਤੌਰ ਤੇ ਬਣਾ ਦਿੰਦੇ ਸੀ। ਜਿੱਦਾਂ ਹੁਣ ਸਾਡੇ ਤਿੰਨ ਪਿੰਡ ਆ, ਆਲੋਵਾਲ, ਭੋਲੇਵਾਲ ਕਦੀਮ ਤੇ ਨਵਾਂ ਖਹਿਰਾ ਬੇਟ। ਇਹਨਾਂ ਤਿੰਨਾਂ ਨੂੰ ਇੱਕ ਸਕੂਲ ਜਾਂ ਇੱਕ ਧਰਮਸ਼ਾਲਾ 'ਚ ਬਣਾ ਕੇ ਉੱਥੇ ਰੋਟੀ ਪਾਣੀ ਦਾ ਪ੍ਰਬੰਧ, ਮਾਲ ਪਸ਼ੂ ਦੇ ਡੰਗਰਾਂ ਡੁੰਗਰਾਂ ਸਾਰਿਆਂ ਦਾ ਪ੍ਰਬੰਧ ਕਰਦੇ ਸੀ। ਪਰ ਉਹ ਗੱਲ ਸਾਡੀ ਗੋਲ ਕਰਕੇ, ਗੋਲ-ਮੋਲ ਕਰਕੇ ਆਪਣੇ ਤੁਰਦੀ ਹੋਈ। ਹੁਣ ਅਸੀਂ ਪਰਸੋਂ ਦੇ ਫੋਨ ਕਰੀ ਜਾਂਦੇ, ਹੁਣ ਐਸਡੀਐਮ ਵੀ ਫੋਨ ਚੱਕਣੋਂ ਹਟ ਗਈ। ਅੱਜ ਲੋੜ ਆ ਸਾਡੀ ਬਾਂਹ ਫੜਨ ਦੀ ਆ। ਦੇਖਦੇ ਆ ਤੁਸੀਂ ਇੱਥੇ 14-15 ਘਰ ਆ ਸਾਡੇ। ਨੁਕਸਾਨ ਤਾਂ ਕੁਦਰਤੀ ਆ, ਹਰ ਵਾਰ ਸਾਡੇ ਨਾਲ ਕੁਦਰਤੀ ਆਫਤ ਆਉਂਦੀ ਆ, ਪਰ ਸਰਕਾਰਾਂ ਹੀ ਇਹਦਾ ਮੁਆਵਜ਼ਾ ਦਿੰਦੀਆਂ, ਸਰਕਾਰਾਂ ਹੀ ਇਹਨਾਂ ਦੇ ਦੁੱਖ ਦੇ ਵਿੱਚ ਆਣ ਕੇ ਬਾਂਹ ਫੜਦੀਆਂ। ਹਾਲੇ ਤੱਕ ਸਾਡੇ 'ਚ ਕੋਈ ਨਹੀਂ ਆਇਆ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਐਮਐਲਏ ਸਾਹਿਬ ਨੂੰ, ਸਰਕਾਰ ਨੂੰ, ਭਾਈ ਕੋਈ ਡਾਕਟਰ, ਕੋਈ ਪੱਠਿਆਂ ਦੀ ਟਰਾਲੀ, ਕੋਈ ਇਹਨਾਂ ਦਾ ਰੋਟੀ ਪਾਣੀ ਦਾ, ਜਾਂ ਇਹ ਬਾਬਾ ਜੀ ਵੱਲੋਂ ਆ ਰਿਹਾ, ਪਰ ਸਰਕਾਰ ਵੱਲੋਂ ਹਾਲੇ ਤੱਕ ਕੁਝ ਨਹੀਂ ਆਇਆ।